ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਆ ਜੀ। ਚੰਡੀਗੜ੍ਹ 27 ਸੈਕਟਰ 'ਚ ਮੌਜੂਦ ਹਾਂ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਰਾਮਲੀਲਾ ਗਰਾਊਂਡ ਆ, ਜਿੱਥੇ ਅੱਜ ਮਨੀਸ਼ ਤਿਵਾੜੀ ਦੇ ਹੱਕ ਦੇ ਵਿੱਚ Priyanka Gandhi ਆ ਰਹੇ ਨੇ ਔਰ ਭਾਰੀ ਰੈਲੀ ਹੋ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ ਸੁਰੱਖਿਆ ਦੇ ਪੂਰੇ ਪੁਖਤਾ ਪ੍ਰਬੰਧ ਨੇ ਔਰ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਕੰਨੀਓਂ ਪੂਰੀ ਮੁਸਤੈਦੀ ਦੇ ਨਾਲ ਜਿਹੜੀਆਂ ਇਹ ਪ੍ਰਬੰਧ ਕੀਤੇ ਗਏ ਔਰ ਹਰ ਇੱਕ ਨੂੰ ਚੈਕਿੰਗ ਕਰਕੇ ਅੰਦਰ ਲੰਘਾਇਆ ਜਾ ਰਿਹਾ ਔਰ ਪੂਰੀ ਐਨਫੋਰਸ ਲੱਗੀ ਹੋਈ ਹੈ ਔਰ ਹਰ ਚੱਪੇ ਚੱਪੇ ਤੇ ਪੁਲਿਸ ਲੱਗੀ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਜੇ ਇੱਧਰ ਦੂਰ ਤੱਕ ਦਿਖਾਵੇ, ਸਾਰੀ ਜਿਹੜੀ ਇੱਥੇ ਪੁਖਤਾ ਪ੍ਰਬੰਧ ਨੇ। ਔਰ ਜੇ ਤੁਸੀਂ ਦੇਖੋ ਬਈ ਉਹਨਾਂ ਦੇ ਆਉਣ ਦਾ ਜਿਹੜਾ ਟਾਈਮ ਆ 3 3:30 ਵਜੇ ਦੇ ਕਰੀਬ ਦੱਸਿਆ ਜਾ ਰਿਹਾ। ਔਰ ਜਿਹੜੇ ਕਾਂਗਰਸੀ ਵਰਕਰ ਨੇ ਉਹ ਇੱਕ ਇੱਕ ਕਰਕੇ ਪਹੁੰਚ ਰਹੇ ਨੇ, ਕਿਉਂਕਿ ਜੇ ਪੰਜਾਬ ਦੇ ਵਿੱਚ ਰਾਹੁਲ ਗਾਂਧੀ ਕੱਲ ਅੰਮ੍ਰਿਤਸਰ ਦੇ ਵਿੱਚ ਆਏ ਹੋਏ ਨੇ ਔਰ ਅੱਜ ਜਿਹੜੇ Priyanka Gandhi ਨੇ ਇਹਨਾਂ ਦੀ ਪਹਿਲੀ ਜਿਹੜੀ ਫੇਰੀ ਪਟਿਆਲੇ ਦੇ ਵਿੱਚ ਔਰ ਦੂਸਰੀ ਜਿਹੜੀ ਇਹ ਰੈਲੀ ਇੱਥੇ ਚੰਡੀਗੜ੍ਹ ਮਨੀਸ਼ ਤਿਵਾੜੀ ਦੇ ਹੱਕ ਦੇ ਵਿੱਚ ਜਿਹੜੀ ਇਹ ਕਰਨ ਜਾ ਰਹੇ ਆ। ਔਰ ਜੇ ਤੁਸੀਂ ਦੇਖੋ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਥੋੜਾ ਦਿਖਾਵੇ ਸਿਕਿਉਰਿਟੀ ਵਾਈਜ਼ ਵੀ ਕਿਸ ਤਰ੍ਹਾਂ ਚੰਡੀਗੜ੍ਹ ਪੁਲਿਸ ਮੁਸਤੈਦ ਆ, ਆਪਣੇ ਕੰਨੀਆਂ ਪੂਰੀ ਜਿਹੜੀ ਪੂਰੀ ਐਨ ਤਲਾਸ਼ੀ ਵਗੈਰਾ ਲੈ ਕੇ ਪੂਰੀ ਸਿਕਿਉਰਿਟੀ ਚੈੱਕ ਕਰਕੇ ਫੇਰ ਹੀ ਸਭ ਨੂੰ ਅੰਦਰ ਲੰਘਾਇਆ ਜਾਂਦਾ, ਕਿਉਂਕਿ Priyanka Gandhi ਇੱਕ ਵੱਡੇ ਨੇਤਾ ਨੇ ਕਾਂਗਰਸ ਦੇ ਔਰ ਉਹਨਾਂ ਦੀ ਸੁਰੱਖਿਆ ਲਈ ਇਹ ਪੁਖਤਾ ਜਿਹੜੇ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਔਰ ਕਰਨੇ ਵੀ ਚਾਹੀਦੇ ਆ, ਕਿਉਂਕਿ ਕੋਈ ਵੀ ਅਣਸੁਖਾਵੀਂ ਘਟਨਾ ਉਸ ਤੋਂ ਪਹਿਲਾਂ ਜੇ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਜਾਣ ਤਾਂ ਉਹ ਚੰਗੇ ਹੁੰਦੇ ਨੇ। ਔਰ ਇਸੇ ਸੰਬੰਧ ਦੇ ਵਿੱਚ ਪੁਲਿਸ ਪੂਰੀ ਮੁਸਤੈਦ ਹੈ ਔਰ ਆਪਣੇ ਕੰਨੀਆਂ ਪੂਰੀ। ਔਰ ਇੱਧਰ ਮੈਂ ਜੇ ਕੈਮਰਾਮੈਨ ਨੂੰ ਕਹਾਂ ਅੱਗ ਉੱਗ ਵਧਾਉਣ ਦੇ ਜਿਹੜੇ ਜੰਤਰ ਆ, ਸਾਰਾ ਐਵਰੀਥਿੰਗ is ready. ਜੇ ਆਪਾਂ ਕਹੀਏ ਵੀ ਪਾਣੀ ਦੀਆਂ ਬੁਛਾੜਾਂ, ਜੇ ਕੋਈ ਇੱਕਾ ਦੁੱਕਾ ਘਟਨਾ, ਔਰ ਪੂਰੇ ਜਿਹੜੀ ਹਰ ਇੱਕ ਚੀਜ਼ ਦਾ ਪ੍ਰਬੰਧ ਕੀਤਾ ਪਿਆ। ਔਰ ਹੁਣ ਤੁਹਾਨੂੰ ਅੰਦਰ ਦਿਖਾਈਏ ਤਾਂ ਤੁਸੀਂ ਦੇਖ ਸਕਦੇ ਹੋ ਵੀ ਜੇ ਕੋਈ ਜਿਹੜਾ ਵੀ ਕੋਈ ਵੀ ਜੰਤਰ ਲੈ ਕੇ, ਕੋਈ ਕੈਮਰਾ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਡਿਵਾਈਸ ਲੈ ਕੇ ਜੇ ਕੋਈ ਅੰਦਰ ਆਉਂਦਾ, ਔਰ ਇੱਥੇ ਚੰਡੀਗੜ੍ਹ ਪੁਲਿਸ ਕੰਨੀਆਂ ਪੂਰੀ ਐਕਸਰੇ ਮਸ਼ੀਨ ਵਗੈਰਾ ਦਾ ਵੀ ਪ੍ਰਬੰਧ ਕੀਤਾ ਗਿਆ ਔਰ ਪੂਰੀ ਸਕੈਨਿੰਗ ਕਰਕੇ ਉਹਨਾਂ ਨੂੰ ਅੰਦਰ ਭੇਜਿਆ ਜਾ ਰਿਹਾ, ਕਿਉਂਕਿ ਨੂੰ ਪਤਾ ਵੀ ਜਿਹੜਾ ਸਿਕਿਉਰਿਟੀ ਸਿਸਟਮ ਆ ਉਹਨੂੰ ਬਰੀਚ ਨਹੀਂ ਕਰ ਸਕਦੇ, ਕਿਉਂਕਿ ਦੇਖੋ ਜਿਹੜੀ ਐਕਸਰੇ ਮੋਬਾਈਲ ਜਿਹੜੀ ਇਨਸਪੈਕਸ਼ਨ ਵੈਨ ਲਾਈ ਹੋਈ ਹੈ ਔਰ ਪੂਰੀ ਆਪਣੇ ਕੰਨੀਓਂ ਪੂਰੀ ਪੱਬਾਂ ਭਾਰ ਹੈ। ਔਰ ਤੁਸੀਂ ਦੇਖ ਸਕਦੇ ਹੋ ਔਰ ਸਵਾਗਤ ਦਾ ਬੋਰਡ ਲਾਇਆ ਗਿਆ ਔਰ ਮਨੀਸ਼ ਤਿਵਾੜੀ, Priyanka Gandhi, ਕਿਉਂਕਿ ਮਨੀਸ਼ ਤਿਵਾੜੀ ਵੀ ਇੱਕ ਵੱਡਾ ਚਿਹਰਾ ਨੇ ਔਰ ਇੱਥੇ ਜਿਹੜੇ ਮਨੀਸ਼ ਤਿਵਾੜੀ ਕਾਂਗਰਸ, ਆਮ ਆਦਮੀ ਪਾਰਟੀ ਔਰ ਇੰਡੀਅਨ ਦਾ ਅਲਾਈਅੰਸ ਆ ਜਿਹੜਾ। ਸੋ ਸਾਡੇ ਨਾਲ ਦਵਿੰਦਰਪਾਲ ਸਿੰਘ ਪਾਲੀ ਜੀ ਨੇ। ਸੋ ਪਾਲੀ ਜੀ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜੀ?
ਪ੍ਰਬੰਧ ਤੁਹਾਡੇ ਸਾਹਮਣੇ ਹੀ ਹੈ ਬਿਲਕੁਲ। ਰਾਤ ਨੂੰ ਸਾਰੇ ਪ੍ਰਬੰਧ ਹੋ ਗਏ ਸੀ। ਪੁਲਿਸ ਨੇ ਸਾਡਾ ਬਹੁਤ ਸਾਥ ਦਿੱਤਾ ਹੈ, ਫਾਇਰ ਵਾਲਿਆਂ ਨੇ, ਸਟੇਟ ਆਫਿਸ ਨੇ। ਹੁਣ ਸਾਡਾ ਸਟੇਜ ਤਿਆਰ ਹੈ।
ਕੱਲ ਅਸੀਂ ਜਦੋਂ ਇੱਥੇ ਟੈਂਟ ਲਗਵਾ ਰਹੇ ਸੀ, ਅਲੱਗ-ਅਲੱਗ ਜਗ੍ਹਾ ਤੋਂ 27 ਸੈਕਟਰੋਂ, 28 ਸੈਕਟਰੋਂ ਲੋਕੀ ਆ ਕੇ ਸਾਨੂੰ ਪੁੱਛ ਰਹੇ ਸੀ, ਪ੍ਰਿਯੰਕਾ ਜੀ ਕਿੰਨੇ ਵਜੇ ਆ ਰਹੇ ਹੈ? ਤੇ ਇਸ ਦਾ ਮਤਲਬ ਉਹਨਾਂ ਦੇ ਵਿੱਚ ਉਤਸ਼ਾਹ ਹੈ, ਤਦੀ ਇਹ ਲੋਕੀ ਰਾਤ ਨੂੰ 8:30 9 ਵਜੇ ਤੱਕ ਸਾਨੂੰ ਲੋਕੀ ਪੁੱਛਦੇ ਰਹੇ।
ਪਹਿਲਾਂ ਪਾਲੀ ਜੇ ਗੱਲ ਕੀਤੀ ਜਾਵੇ, ਪਹਿਲਾਂ ਰੋਡ ਸ਼ੋਅ ਦਾ ਸ਼ਾਇਦ ਪ੍ਰਬੰਧ ਸੀ, ਹਨਾ ਜੀ, ਉਹਦੇ ਤਬਦੀਲ ਕਰ ਦਿੱਤਾ ਗਿਆ ਜੀ।
ਉਹਦੇ ਵਿੱਚ ਥੋੜਾ ਜਿਹਾ ਅਸੀਂ ਰੋਡ ਸ਼ੋਅ ਚਾਹ ਰਹੇ ਸੀਗੇ ਕਿ ਕਲੋਨੀਆਂ 'ਚ ਹੋਏ, ਬਟ ਕਿਉਂਕਿ ਕੁਝ ਸਿਕਿਉਰਿਟੀ ਰੀਜ਼ਨਸ ਕਰਕੇ ਉਹਨਾਂ ਨੇ ਕਿਹਾ ਕਿ ਰੋਡ ਸ਼ੋਅ ਛੋਟਾ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਅਸੀਂ ਇਹ ਪਲਾਨ ਕੀਤਾ ਕਿ ਅਸੀਂ ਰਾਮਲੀਲਾ ਗਰਾਊਂਡ ਸੈਕਟਰ 27 'ਚ ਹੀ ਪਬਲਿਕ ਮੀਟਿੰਗ ਕੀਤੀ ਜਾਏ, ਤਾਂ ਕਿ ਜਿਹੜੇ ਸਾਡੇ ਵਰਕਰਸ ਹੈ ਉਹ ਸਾਰਾ ਕੁਝ ਪ੍ਰਿਯੰਕਾ ਜੀ ਦੇ ਵਿਚਾਰ ਸੁਣ ਸਕਣ ਤੇ ਮਨੀਸ਼ ਜੀ ਦੇ ਵਿਚਾਰ ਸੁਣ ਸਕਣ।
ਸੋ ਤੁਸੀਂ ਦੇਖਿਆ, ਫਿਲਹਾਲ ਦੇ ਲਈ ਹੀ ਇੰਨਾ ਹੀ। ਕੈਮਰਾਮੈਨ ਦੇਸ਼ਰਾਜ ਹੈਪੀ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਚੰਡੀਗੜ੍ਹ।